ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਜਿਹੜੇ ਵੀਰ ਮਤਲਬ ਸਿਆਲ ਵਾਲੇ ਪੱਠਿਆਂ ਦੇ ਵਿੱਚ ਲੇਟ ਹੈ ਮੇਰੇ ਵਾਂਗੂ, ਕਿਉਂਕਿ ਕਿਸੇ ਨੂੰ ਬੀ ਵਗੈਰਾ ਰਾਇਆ ਘਾਹ ਦਾ ਜਾਂ ਮੱਖਣ ਗਰਾਸ ਦਾ ਨਹੀਂ ਮਿਲਿਆ, ਉਹਨਾਂ ਵਾਸਤੇ ਸੁਨਹਿਰੀ ਮੌਕਾ। ਜਿਸ ਤਰੀਕੇ ਨਾਲ ਮੈਂ ਆਪਦਾ ਪੱਠੇ ਬੀਜਦਾ, ਬੈਨੀਫਿਟ ਲੈਣਾ, ਐ ਨਹੀਂ ਵੀ ਇਕੱਲਾ ਮੂੰਹ ਨਾਲ, ਦੁੱਧ ਵੀ ਵੱਧ ਕੱਢਣਗੇ ਪਸ਼ੂ ਤੇ ਵੱਧ ਤੋਂ ਵੱਧ ਮਤਲਬ ਕਨਸੀਵ ਵੀ ਟਾਈਮ ਨਾਲ ਹੋਣਗੇ। ਰਾਇਆ ਘਾਹ ਲੈਣਾ ਆਪਾਂ, ਚਾਹੇ ਮੱਖਣ ਗਰਾਸ 1 ਕਿਲੋ, ਸਰੋਂ ਮਤਲਬ 100 ਗ੍ਰਾਮ ਫੋਟਾਂ ਵਾਲੀ ਲੈਣੀ ਹੈ, ਮੇਥੇ 200 ਗ੍ਰਾਮ, ਪਾਲਕ 250 ਗ੍ਰਾਮ, ਅਲਸੀ 50 ਗ੍ਰਾਮ, ਹਾਲੋਂ 100 ਗ੍ਰਾਮ, ਤਾਰਾ ਮੀਰਾ 100 ਗ੍ਰਾਮ। ਇਹ ਸੱਤ ਚੀਜ਼ਾਂ ਦਾ ਮਿਸ਼ਰਣ ਹੈ ਦੋਸਤੋ। ਆਹ ਦੇਖ ਲਓ, ਸੱਤੇ ਚੀਜ਼ਾਂ। ਗਲਤੀ ਇਹ ਹੋ ਗਈ, 1 ਕਨਾਲ ਦੀ ਡੋਜ਼ ਹੈ। ਗਲਤੀ ਇਹ ਹੋ ਗਈ ਕਿ ਬੇਟੇ ਨੇ ਮੇਰੇ ਆਉਣ ਤੋਂ ਪਹਿਲਾਂ ਮਿਲਾਤੀਆਂ, ਨਹੀਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੀ ਸੀ। ਆਹ ਦੇਖੋ, ਐਡਵਾਂਟਾ ਦਾ ਮੱਖਣ ਗਰਾਸ ਪਿਆ, ਸਰੋਂ ਦੀ ਪੁੜੀ ਪਈ ਆ, ਬਾਕੀ ਪੰਜ ਚੀਜ਼ਾਂ ਇਹਦੇ ਵਿੱਚ ਸੀ। ਸੱਤੇ ਚੀਜ਼ਾਂ ਮਿਲਾ ਕੇ ਵੇਖੋ ਤੇ ਦੁੱਧ ਵੀ ਪਸ਼ੂ ਵੱਧ ਕੱਢਣਗੇ। 1 ਕਨਾਲ ਦੀ ਡੋਜ਼ ਆ, ਵਾਰ-ਵਾਰ ਕਹਿਣਾ ਤੁਹਾਨੂੰ, ਦੁੱਧ ਵੀ ਵੱਧ ਕੱਢਣਗੇ ਤੇ ਕਨਸੀਵ ਵੀ ਟਾਈਮ ਨਾਲ ਹੋਣਗੇ। ਮੇਰੀ ਸ਼ਾਰਟ ਰੀਲ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰ ਦਿਓ। ਜੇ ਕੋਈ ਮੇਰੇ ਵਾਂਗੂ ਭਰਾ ਲੇਟ ਆ ਪੱਠਿਆਂ ਦੇ ਵਿੱਚ, ਤਾਂ ਉਹ ਵੀ ਮਤਲਬ ਇਸ ਚੀਜ਼ ਦਾ ਫਾਇਦਾ ਉਠਾ ਸਕੇ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।